ਤੂੰ ਲਫ਼ਜ਼ ਮੇਰੇ ਬਣਿਆ ਰਹੀਂ, ਮੈਂ ਕਵਿਤਾ ਤੇਰੀ ਬਣ ਜਾਵਾਂਗੀ। ਤੇਰੇ ਹਾਸੇ ਫੁੱਲ ਬਣ ਕਿਰਨਗੇ, ਤੇਰੇ ਹਾਸੇ ਫੁੱਲ ਬਣ ਕਿਰਨਗੇ, ਜਦ ਧਰਤੀ ਉੱਤੇ ਮੈਂ ਫੁੱਲਾਂ ਦੀ ਕਿਆਰੀ ਬਣ ਜਾਵਾਂਗੀ। ਤੂੰ ਲਫ਼ਜ਼ ਮੇਰੇ ਬਣਿਆ ਰਹੀਂ, ਮੈਂ ਕਵਿਤਾ ਤੇਰੀ ਬਣ ਜਾਵਾਂਗੀ। ਤੂੰ ਆਪਣੇ ਹੰਝੂ ਸਮੇਟ ਕੇ ਰੱਖੀਂ, ਤੂੰ ਆਪਣੇ ਹੰਝੂ ਸਮੇਟ ਕੇ ਰੱਖੀਂ, ਜੇ ਵਹਿ ਗਏ ਤਾਂ ਮੈਂ ਹੰਝੂਆਂ ਵਿੱਚ ਹੜ੍ਹ ਜਾਵਾਂਗੀ। ਤੂੰ ਲਫ਼ਜ਼ ਮੇਰੇ ਬਣਿਆ ਰਹੀਂ, ਮੈਂ ਕਵਿਤਾ ਤੇਰੀ ਬਣ ਜਾਵਾਂਗੀ। ਤੂੰ ਗੀਤ ਮੁਹੱਬਤ ਦਾ ਬਣਿਆ ਰਹੀਂ, ਤੂੰ ਗੀਤ ਮੁਹੱਬਤ ਦਾ ਬਣਿਆ ਰਹੀਂ, ਮੈਂ ਤਰਾਨਾ ਤੇਰਾ ਬਣ ਜਾਵਾਂਗੀ। ਤੂੰ ਲਫ਼ਜ਼ ਮੇਰੇ ਬਣਿਆ ਰਹੀਂ, ਮੈਂ ਕਵਿਤਾ ਤੇਰੀ ਬਣ ਜਾਵਾਂਗੀ। ਤੂੰ ਰਾਗ ਇਲਾਹੀ ਛਿੜਿਆ ਰਹੀਂ, ਤੂੰ ਰਾਗ ਇਲਾਹੀ ਛਿੜਿਆ ਰਹੀਂ, ਮੈਂ ਵਸਲ ਮੁਹੱਬਤ ਬਣ ਜਾਵਾਂਗੀ। ਕਰਮ ਲਫ਼ਜ਼ ਮੇਰੇ ਤੂੰ ਬਣਿਆ ਰਹੀਂ, ਕਰਮ ਲਫ਼ਜ਼ ਮੇਰੇ ਤੂੰ ਬਣਿਆ ਰਹੀਂ, ਮੈਂ ਕਵਿਤਾ ਤੇਰੀ ਬਣ ਜਾਵਾਂਗੀ, ਮੈਂ ਕਵਿਤਾ ਤੇਰੀ ਬਣ ਜਾਵਾਂਗੀ।